ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ kameez cutting ਲੈ ਕੇ ਆਏ ਆ ਜੀ, ਠੀਕ ਹੈ ਜੀ। ਕੱਪੜਾ ਸੈੱਟ ਕਰਕੇ ਰੱਖ ਲਿਆ ਸੀ ਕਮੀਜ਼ ਦਾ ਮੈਂ, ਠੀਕ ਹੈ। ਪਿਛਲਾ ਪੱਲਾ ਤੇ ਅਗਲਾ ਪੱਲਾ, ਠੀਕ ਹੈ। ਇਹ ਥੋੜੀ ਕਾਣ ਸੀਗੀ, ਸੋ ਅਸੀਂ ਕੱਢ ਲਈ। ਮੋਢਿਆਂ ਵਿੱਚ ਆ ਜਾਣੀ ਹੈ ਜੀ, ਮੋਢਿਆਂ ਦੀ ਕਟਿੰਗ ਹੋ ਜਾਣੀ ਹੈ ਜੀ ਇਹਦੇ 'ਚ, ਠੀਕ ਹੈ। ਇਹ ਦੱਸਾਂਗੇ ਵੀ ਜਿਹੜੇ ਡੀਪ ਗਲੇ ਹੁੰਦੇ ਉਹਨਾਂ ਦੀ ਕਟਿੰਗ ਕਿਵੇਂ ਕੀਤੀ ਜਾਂਦੀ ਹੈ ਜੀ ਕਮੀਜ਼ ਦੀ, ਠੀਕ ਹੈ ਜੀ। ਕਾਟਾਂ ਕਿਵੇਂ ਪਾਈ ਜਾਂਦੀਆਂ ਹਨ, ਠੀਕ ਹੈ, ਸਾਰੇ ਦੱਸਾਂਗੇ ਜੀ ਅਸੀਂ ਕਮੀਜ਼ ਵਿੱਚ। ਸਭ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਆ ਜੀ। ਕਮੀਜ਼ ਦੀ ਲੰਬਾਈ ਹੈਗੀ 47 ਇੰਚ ਤਿਆਰ ਹੈ ਜੀ ਇਹਨਾਂ ਦਾ। ਘੇਰਾ 24 ਇੰਚ ਹੈ ਜੀ, ਛਾਤੀ 25 ਇੰਚ ਹੈ ਜੀ, ਕਮਰ 23.5 ਹੈ ਜੀ, ਹਿੱਪ 27 ਇੰਚ ਹੈ ਜੀ। ਇੱਥੇ ਘੇਰੇ ਤੇ ਹਿੱਪ ਦਾ ਆਪਣਾ 3 ਇੰਚ ਦਾ ਅੰਤਰ ਹੈ ਜੀ। ਸੋ ਆਪਾਂ ਜਿਹੜੇ ਹਿੱਪ ਦੇ ਅਕੋਰਡਿੰਗ ਹੀ ਆਪਾਂ ਨੇ suit ਦੀ ਕਟਿੰਗ ਕਰਨੀ ਹੈ ਜੀ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਤੀਰਾ ਰੱਖਦੇ ਹਾਂ ਜੀ ਫੀਡਿੰਗ ਦੇ ਅਕੋਰਡਿੰਗ। ਫੀਡਿੰਗ 25 ਇੰਚ ਫੀਡਿੰਗ ਹੈ, ਇਸ ਕਰਕੇ ਆਪਾਂ ਨੇ 7 ਇੰਚ ਤੀਰਾ ਰੱਖਣਾ ਹੈ ਜੀ। ਇਹਨਾਂ ਦੇ ਮੋਢੇ ਹੈਵੀ ਹੈ ਜੀ, ਤੁਸੀਂ ਗੱਲ ਧਿਆਨ ਰੱਖਣਾ, ਜਿਨ੍ਹਾਂ ਦੇ ਮੋਢੇ ਹੈਵੀ ਹੈ ਜੀ, ਠੀਕ ਹੈ, ਉਹਨਾਂ 7 ਇੰਚ ਤੀਰਾ ਰੱਖਣਾ ਜੀ 25 ਇੰਚ ਦੇ ਅਕੋਰਡਿੰਗ। ਤੇ 7 ਇੰਚ ਆਪਾਂ ਜਿਹੜਾ ਮੋਢੇ ਲਾਵਾਂਗੇ ਜੀ, 7 ਇੰਚ ਇਹਨਾਂ ਤੀਰਾ ਹੈ ਜੀ, 7 ਇੰਚ ਆਪਾਂ ਮੋਢੇ ਲਾਵਾਂਗੇ, ਠੀਕ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਹੁਣ ਮੈंने ਫੀਡਿੰਗ 25 ਇੰਚ ਤਿਆਰ ਹੈ ਜੀ, ਆਪਾਂ ਉਹਦਾ ਹਾਫ ਕਰ ਲਾਂਗੇ ਜੀ, 12.5 ਇੰਚ, ਠੀਕ ਹੈ। ਜਿਹਨਾਂ ਸੂਟਾਂ ਦੀ 26, 27, 28 ਇੰਚ ਹੋਵੇ ਜੀ ਫੀਟਿੰਗ, ਉਹਨਾਂ ਦੇ ਮੋਢੇ 6.5 ਇੰਚ ਲੈਣੇ ਆ ਜੀ, ਠੀਕ ਹੈ। ਇਹ ਜਿਨ੍ਹਾਂ ਦਾ ਨਾਪ ਹੈ ਜੀ, ਇਹ ਥੋੜ੍ਹੇ ਹੈਵੀ ਭਾਰੀ ਨੇ, ਇਹਦੇ ਮੋਢੇ ਹੀ ਭਾਰੀ ਨੇ, ਠੀਕ ਹੈ। ਇਸ ਕਰਕੇ ਸਾਨੂੰ 7 ਇੰਚ ਹੀ ਮੋਢੇ ਲੈਣੇ ਪਏ ਆ, ਨਹੀਂ 6.5 ਇੰਚ ਤਿਆਰ ਹੋ ਜਾਂਦੇ ਨੇ ਮੋਢੇ। ਇੱਥੇ ਹੁਣ ਇਹਨਾਂ ਦੀ ਕਮੀਜ਼ ਦੀ ਲੰਬਾਈ ਉਹ ਜ਼ਿਆਦਾ ਹੈ ਜੀ, ਠੀਕ ਹੈ। ਇਸ ਕਰਕੇ ਜਿਹੜੇ ਕਮਰ ਦਾ ਨਿਸ਼ਾਨ ਆਪਾਂ ਲਾਉਣਾ 7.5 ਇੰਚ ਪਰ ਲਾਉਣਾ ਜੀ, ਠੀਕ ਹੈ। ਕਮੀਜ਼ ਦੀ ਲੰਬਾਈ ਵੀ ਜ਼ਿਆਦਾ ਤੇ ਆਪ ਵੀ ਉਹ ਲੰਬੇ ਨੇ ਜਿਨ੍ਹਾਂ ਦਾ ਕਮੀਜ਼ ਹੈ ਜੀ, ਠੀਕ ਹੈ। 7.5 ਇੰਚ ਪਰ ਆਪਾਂ ਕਮਰ ਦਾ ਨਿਸ਼ਾਨ ਲਾਉਣਾ ਹੈ ਜੀ। ਹਰ ਇੱਕ ਦੇ ਨਾਪ ਦੇ ਅਕੋਰਡਿੰਗ ਹੀ ਆਪਾਂ ਨਿਸ਼ਾਨ ਲਾਉਣੇ ਆ ਜੀ, ਠੀਕ ਹੈ। ਕਮਰ ਨਹੀਂ ਨਾਪਣੀ ਹੈਗੀ, ਆਪਾਂ ਹੁਣ ਚਾਕਾਂ ਦਾ ਨਿਸ਼ਾਨ ਲਾਉਣੇ ਆ ਜੀ, ਠੀਕ ਹੈ। 16.5 ਪਰ ਤਿਆਰ ਚਾਕ ਹੈ ਜੀ, 17 ਇੰਚ ਪਰ ਨਿਸ਼ਾਨ ਲਾਵਾਂਗੇ। ਉਸ ਤੋਂ ਬਾਅਦ ਜੀ ਆਪਾਂ ਇੱਥੇ 27 ਇੰਚ ਇਹਦਾ ਹਿੱਪ ਹੈ ਜੀ, ਉਹਦਾ ਹਾਫ ਕਰਾਂਗੇ 13.5 ਇੰਚ, ਠੀਕ ਹੈ ਜੀ। ਸਿੰਪਲ suit ਬਣਾਉਣਾ ਹੈ। ਹੁਣ ਦੇਖੋ ਜੀ, ਉਹਨਾਂ ਦੇ ਇੱਥੇ ਪੇਟ ਵੀ ਵਧਿਆ ਹੋਇਆ, ਇਸ ਕਰਕੇ ਸਾਨੂੰ 27 ਇੰਚ ਹੀ ਇੱਥੇ ਰੱਖਣਾ ਪੈਣਾ ਜੀ। ਹਿੱਪ ਤੋਂ 3 ਇੰਚ ਉੱਪਰ ਇੱਥੇ ਆਪਾਂ 27 ਇੰਚ ਰੱਖਾਂਗੇ, ਠੀਕ ਹੈ। ਸੋ ਜਿਹੜੀ ਫਿਟਿੰਗ ਆਉਣੀ ਆਪਣੀ ਇੱਦਾਂ ਆਉਣੀ ਹੈ ਜੀ, ਠੀਕ ਹੈ। ਗਲਾਈ ਵਿੱਚ ਆਉਣੀ ਹੈ ਜੀ ਫਿਟਿੰਗ, ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੀ ਆਪਣੀ ਫੀਟਿੰਗ ਤੋਂ 3 ਇੰਚ ਹੇਠਾਂ ਇੱਥੇ ਵੀ ਆਪਣਾ 25 ਇੰਚ ਹੀ ਆਉਣਾ ਹੈ ਜੀ, ਠੀਕ ਹੈ। 25 ਇੰਚ ਹੀ ਰੱਖਣਾ ਹੈ ਜੀ, ਹੇਠਾਂ 25 ਦੇ ਉੱਪਰ ਵੀ 25 ਰੱਖਣਾ ਹੈ ਜੀ, ਠੀਕ ਹੈ। ਹਰ ਇੱਕ ਦੀ ਫਿਟਿੰਗ ਅੱਡ ਅੱਡ ਹੁੰਦੀ ਹੈ ਜੀ, ਠੀਕ ਹੈ। ਚੰਗੀ ਤਰ੍ਹਾਂ ਨਾਪ ਲਿਆ ਕਰੋ ਜੀ, ਠੀਕ ਹੈ। ਉਸ ਤੋਂ ਬਾਅਦ ਗੱਲ ਆਉਂਦੀ ਹੈ ਜੀ ਆਪਣੀ ਕਾਟ ਤੇ। ਕਾਟ ਕਿਵੇਂ ਪਾਉਣੀ ਹੈ ਜੀ? ਕਾਟ ਇਹਨਾਂ ਜੀ ਜਿਹੜੇ ਇਹਨਾਂ ਦੇ ਗਲੇ ਬਣਾਉਣੇ ਆ ਅਸੀਂ ਡੀਪ, ਬਹੁਤੇ ਡੀਪ ਨਹੀਂ ਬਣਾਉਣੇ ਹੈਗੇ, ਨੋਰਮਲ ਗਲੇ ਬਣਾਉਣੇ। ਇਸ ਕਰਕੇ ਸਾਨੂੰ ਜਿਹੜੀ ਮੋਢੇ ਦੀ ਕਾਟ ਹੈ ਜੀ ਉਹ ਵੱਧ ਰੱਖਣੀ ਪੈਣੀ ਹੈ ਜੀ, ਠੀਕ ਹੈ। ਸੋ 2.5 ਇੰਚ ਪਰ ਇਹਦੀ ਕਾਟ ਪਾਵਾਂਗੇ ਅਸੀਂ, ਠੀਕ ਹੈ ਜੀ। ਆਪਾਂ ਮੋਢੇ ਦੀ ਕਾਟ ਪਾ ਲੈਂਦੇ ਆ। ਕਾਟ ਪੈ ਗਈ ਹੈ ਮੋਢੇ ਦੀ। ਹੁਣ ਆਪਾਂ ਫਰੰਟ ਦੀ ਕਾਟ ਪਾਵਾਂਗੇ ਜੀ। ਜਿਹੜਾ ਇਹਨਾਂ ਫਰੰਟ ਸੀਗਾ ਉਹ 16 ਇੰਚ ਤਿਆਰ ਹੈ ਜੀ। ਆਪਾਂ 16.5 ਪਰ ਕਾਟ ਪਾਵਾਂਗੇ, ਮਤਲਬ ਜਿਹੜੀ ਆਪਾਂ ਨੇ ਕਾਟ ਪਾਈ ਹੈ ਉਹਦਾ ਹਾਫ ਕਰ ਲਾਂਗੇ। 2.5 ਕਾਟ ਪਾਈ ਹੈ ਜੀ, ਠੀਕ ਹੈ। ਇਹਦਾ ਹਾਫ ਕਿੱਥੇ ਹੈਗਾ? 1.25 ਇੰਚ ਪਰ ਆਉਂਦਾ ਹੈ ਜੀ, ਠੀਕ ਹੈ। ਥੋੜਾ ਹੇਠਾਂ ਰੱਖ ਕੇ ਆਪਾਂ ਫਰੰਟ ਦੀ ਕਾਟ ਪਾਤੀ ਹੈ। ਜਿਹੜਾ ਇਹਨਾਂ ਦਾ ਫਰੰਟ ਦਾ ਨਿਸ਼ਾਨ ਸੀਗਾ ਉਹ 16 ਇੰਚ ਪਰ ਤਿਆਰ ਸੀਗਾ। ਕਿਉਂ ਆ? ਕਿਉਂਕਿ ਜਿਹੜੇ ਇਹਨਾਂ ਗਲੇ ਸੀਗੇ ਉਹ ਘੱਟ ਡੀਪ ਆ, ਮਤਲਬ ਛੋਟੇ ਗਲੇ ਨੇ ਹੈਗੇ, ਠੀਕ ਹੈ। ਇਸ ਕਰਕੇ ਸਾਨੂੰ 16 ਇੰਚ ਪਰ ਫਰੰਟ ਦਾ ਨਿਸ਼ਾਨ ਲਾਉਣਾ ਪਿਆ ਹੈ ਜੀ। ਜੇ ਆਪਣੇ ਇਹੀ ਗਲੇ ਡੀਪ ਹੁੰਦੇ ਤਾਂ ਇਹ ਫਰੰਟ ਆਪਣਾ 15 ਇੰਚ ਪਰ ਆਉਣਾ ਸੀਗਾ, 1 ਇੰਚ ਘੱਟ ਜਾਣਾ ਸੀ ਫਰੰਟ ਦਾ, ਠੀਕ ਹੈ। ਗਲੇ ਘੱਟ ਛੋਟੇ ਹੋਣ ਕਰਕੇ ਸਾਨੂੰ ਫਰੰਟ ਵਧਾਉਣਾ ਪਿਆ ਇਹਨਾਂ ਦਾ, 16 ਇੰਚ ਤਿਆਰ ਰੱਖਣਾ ਪਿਆ ਜੀ, ਕਿਉਂਕਿ ਇਹਨਾਂ ਦਾ ਗਲਾ ਸਾਡੇ ਮੁਰਲਾ ਗਲਾ ਸਿਰਫ 6 ਇੰਚ ਤਿਆਰ ਹੈ ਜੀ, ਠੀਕ ਹੈ। ਇਸ ਕਰਕੇ ਸਾਨੂੰ ਫਰੰਟ ਵਧਾਉਣਾ ਪਿਆ। ਇਹ ਕਾਟਾਂ ਖਾਸ ਧਿਆਨ ਰੱਖਿਆ ਕਰੋ। ਹੁਣ ਜਿਨ੍ਹਾਂ ਦੇ ਗਲੇ ਜ਼ਿਆਦਾ ਡੀਪ ਹੁੰਦੇ ਆ ਜੀ, ਉਹਨਾਂ ਦਾ ਤੀਰਾ ਆਉਣਾ ਤੇ ਉਹ ਵੀ 6.5 ਇੰਚ ਹੀ ਆਉਣਾ ਸੀਗਾ। ਜੇ ਇਹਨਾਂ ਦੇ ਗਲੇ ਮੰਨ ਲਓ ਵੀ ਤੀਰਾ ਡੀਪ ਹੁੰਦੇ ਜ਼ਿਆਦਾ ਤਾਂ ਤੀਰਾ ਨਾਲ 6.5 ਇੰਚ ਆਉਣਾ ਸੀ, ਉਹੀ ਆਪਣਾ 3.5 6 ਇੰਚ ਤੀਰਾ ਘੱਟ ਜਾਣਾ ਸੀਗਾ, ਅੱਧਾ ਇੰਚ, ਠੀਕ ਹੈ। ਤੇ ਮੋਢੇ ਜਿਹੜੀ ਕਾਟ ਸੀਗੀ ਇਹ ਵੀ ਘੱਟ ਜਾਣੀ ਸੀ। ਜਿਹੜੀ ਆਪਾਂ ਨੇ ਕਾਟ ਪਾਈ ਹੈ ਵਿੱਚ, ਇਹ 2.5 ਇੰਚ ਪਰ ਪਾਈ, ਇਹ 2 ਇੰਚ ਪਰ ਪਾਉਣੀ ਸੀਗੀ, ਕਿਉਂਕਿ ਜਦੋਂ ਗਲਾ ਫੈਲ ਜਾਂਦਾ ਹੈ ਜੀ ਤਾਂ ਆਪਣੇ ਮੋਢੇ ਵੀ ਵੱਧਦੇ ਆ ਨਾਲ। ਪਲੇਟਾਂ ਨਿਸ਼ਾਨ ਲਾਉਣੇ ਆ ਜੀ। 13 ਇੰਚ ਪਰ ਪਲੇਟਾਂ ਤਿਆਰ ਹੈ ਜੀ, 13.5 ਪਰ ਨਿਸ਼ਾਨ ਲਾਵਾਂਗੇ ਕਿਉਂਕਿ ਅੱਧਾ ਇੰਚ ਮੋਢਿਆਂ 'ਚ ਆਉਣਾ ਹੈ ਜੀ, ਠੀਕ ਹੈ। ਆ ਦੇਖੋ ਜਿਹੜਾ ਗੈਪ ਦੇਣਾ ਜੀ 4 ਇੰਚ ਦਾ ਦੇਣਾ ਜੀ ਆਪਾਂ। ਇਹ ਕਮਰ ਦੇ ਅਕੋਰਡਿੰਗ ਹੀ ਆਪਾਂ ਨੇ ਗੈਪ ਦੇਣਾ ਵੀ ਪਲੇਟਾਂ ਦੇ। ਪਲੇਟਾਂ 7.5 ਇੰਚ ਪਰ ਪਾਉਣੀ ਹੈ ਤਿਆਰ। ਸਿੱਧੀਆਂ ਪਲੇਟਾਂ ਨਿਸ਼ਾਨ ਲਾ ਲਏ ਜੀ ਆਪਾਂ ਨੇ। ਹੁਣ ਆਪਾਂ ਨੇ ਇੱਥੇ ਹੀ ਰੱਖ ਕੇ ਆਪਾਂ ਤਿਰਛੀ ਪਲੇਟ ਦਾ ਨਿਸ਼ਾਨ ਲਾਉਣੇ ਆ ਜੀ। ਇਹ 2.5 ਇੰਚ ਦਾ ਗੈਪ ਦੇਣਾ ਜੀ ਵਿੱਚ ਤਿਰਛੀ ਪਲੇਟ ਦੇ, ਕਿਉਂਕਿ ਜਿਹੜਾ ਕਮਰ ਦਾ ਏਰੀਆ ਇਹ ਵੀ ਆਪਾਂ ਨੇ ਕਵਰ ਕਰਨਾ ਹੁੰਦਾ ਹੈ ਜੀ। ਸਿੱਧੀਆਂ ਪਲੇਟਾਂ ਆਪਾਂ ਹਾਫ ਕਰ ਲੈਂਦੇ ਜੀ, ਠੀਕ ਹੈ।
ਹਾਫ ਕਰਕੇ ਇਹ ਤਿਰਛੀ ਪਲੇਟ ਪਾਈ ਸੀ, ਠੀਕ ਹੈ। ਨਿਸ਼ਾਨ ਉੱਥੇ ਲਾ ਲੈਣਾ ਜੀ ਆਪਾਂ ਨੇ, ਜਿਹੜੀ ਆਪਾਂ ਨੇ ਸਿੱਧੀ ਪਲੇਟ ਦਾ ਹਾਫ ਕਰਿਆ ਜੀ, ਤੇ ਬਾਹਰ ਕੱਢ ਲੈਣਾ ਨਿਸ਼ਾਨ। ਜਿਹੜੀ ਮੋਢੇ ਪਲੇਟ ਹੈ ਜੀ, ਉਹ ਵੀ 2.5 ਇੰਚ ਪਰ ਪਾਵਾਂਗੇ, ਠੀਕ ਹੈ। ਤੇ ਸਿੱਧਾ ਕਰ ਦੇਣਾ ਆਪਾਂ ਨੇ ਇੱਧਰ ਨੂੰ, ਠੀਕ ਹੈ ਜੀ। ਇਹਨਾਂ ਜਿਹੜੀ ਸਿੱਧੀ ਪਲੇਟ ਤਿਰਛੀ ਪਲੇਟ ਦੇ ਸੈਂਟਰ ਵਿੱਚ ਆਪਾਂ ਮੋਢੇ ਦੀ ਜਿਹੜੀ ਲਾਉਣੀ ਪਲੇਟ ਦਾ ਨਿਸ਼ਾਨ ਲਾਵਾਂਗੇ। ਪਲੇਟਾਂ ਆਪਣੀਆਂ ਹੋ ਗਈਆਂ ਜੀ। ਤੁਸੀਂ ਆਪਣੇ ਆਪ ਤੇ ਹੀ ਜਦੋਂ ਆਪਾਂ ਨੇ ਲੱਗਦਾ ਵੀ ਫਿਟਿੰਗ ਆਉਣੀ ਵੱਧ ਹੈ ਜੀ, ਤਾਂ ਜਿਹੜੀ ਪਲੇਟਾਂ ਦਾ ਆਪਣਾ ਆਕਾਰ ਇਹ ਵੀ ਵਧਾ ਦਿਆ ਕਰੋ ਜੀ, ਆਪਣਾ 2 ਇੰਚ ਦੀ ਬਜਾਏ 2.5 ਇੰਚ ਕਰ ਦਿਆ ਕਰੋ, ਠੀਕ ਹੈ, ਤਾਂ ਕਿ ਜਿਹੜਾ ਪੂਰਾ ਏਰੀਆ ਇਹ ਕਵਰ ਹੋ ਸਕੇ। ਸੋ ਆਪਣੇ ਪਲੇਟਾਂ ਦੇ ਕਾਟਾਂ ਦੇ ਨਿਸ਼ਾਨ ਲੱਗ ਗਏ ਆ ਜੀ। ਹੁਣ ਆਪਾਂ ਕਟਿੰਗ ਕਰਦੇ ਹਾਂ ਜੀ ਮੋਢਿਆਂ ਦੀ। ਆਪਾਂ ਮੋਢੇ ਕੱਟ ਪਾ ਲੈਂਦੇ ਆ। ਇੱਕ ਕਾਟ ਆਪਾਂ ਸਾਰੇ ਇਕੱਠੇ ਪਾਈਏ ਜੀ, ਤੇ ਹੁਣ ਆਪਾਂ ਫਰੰਟ ਦੀ ਕਾਟ ਪਾਵਾਂਗੇ। ਇੱਕ ਪੱਲਾ ਹੇਠਾਂ ਛੱਡਣਾ, ਪਿਛਲਾ ਪੱਲਾ ਤੇ ਮੂਹਰਲਾ ਪੱਲਾ ਚੱਕ ਕੇ ਆਪਾਂ ਕਾਟ ਪਾਵਾਂਗੇ ਜੀ। ਇਹ ਕਾਟ ਥੋੜੀ ਹੇਠਾਂ ਲੈ ਕੇ ਜਾਣੀ ਹੈ ਜੀ, ਤਾਂ ਕਿ ਜਿਹੜਾ ਫਰੰਟ ਵਾਲਾ ਪੱਲਾ ਉਹ ਪਿੱਛੇ ਨੂੰ ਨਾ ਜਾਵੇ। ਇੱਥੇ ਆਪਾਂ ਅੱਧੇ ਇੰਚ ਕਾਟ ਪਾਵਾਂਗੇ। ਇਹ ਕਾਟ ਦੇ ਡੀਪ ਕਰਕੇ ਪਾਉਣੀ ਹੈ ਜੀ, 2.5 ਇੰਚ ਗਲਾ ਛੱਡ ਕੇ ਐਦਾਂ ਕਾਟ ਪਾਉਣੀ ਹੈ ਜੀ ਆਪਣੀ, ਠੀਕ ਹੈ। ਬਾਕੀ ਆਪਾਂ ਨਿਸ਼ਾਨ ਲਾ ਲੈਂਦੇ ਹਾਂ ਜੀ ਫਿਟਿੰਗ ਦੇ। ਇਹ ਜਿਹੜੀ ਫਿਟਿੰਗ ਕਰਨੀ, ਨਿਸ਼ਾਨ ਨਿਸ਼ਾਨ ਜ਼ਰੂਰ ਮਿਲਾਇਆ ਕਰੋ, ਠੀਕ ਹੈ ਜੀ। ਆਪਣੇ ਕਮੀਜ਼ ਦੀ ਕਟਿੰਗ ਹੋ ਗਈ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗੇ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।